ਕਿਸਾਨਾਂ ਦੀ ਬੀਤੇ 40-45 ਸਾਲਾਂ ਤੋਂ ਚੱਲੀ ਆ ਰਹੀ ਮੰਗ ਹੁਣ ਪੂਰੀ ਹੋ ਗਈ ਹੈ, ਕਿਉਂਕਿ ਜਲਾਲਾਬਾਦ ਦੇ ਅਧੀਨ ਪੈਂਦੇ ਪਿੰਡ ਢਾਣੀ ਪ੍ਰੇਮ ਸਿੰਘ ਵਾਲਾ ਸਮੇਤ ਹੋਰ ਕਈ 10 ਪਿੰਡਾਂ ਦੇ ਕਿਸਾਨ ਚੱਕ ਸੁਹੇਲੇ ਵਾਲਾ ਮਾਈਨਰ ਦੀ ਮੰਗ ਕਰਦੇ ਹੋਏ ਆ ਰਹੇ ਸੀ। ਤਾਂ ਇਸ ਦੇ ਚਲਦੇ ਪੰਜਾਬ ਦੇ ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਵੱਲੋਂ ਜਲਾਲਾਬਾਦ ਪਹੁੰਚ ਕੇ ਲੋਕਾਂ ਦੇ ਭਰਵੇਂ ਇਕੱਠ ਨੂੰ ਜਿੱਥੇ ਸੰਬੋਧਨ ਕੀਤਾ ਗਿਆ, ਤਾਂ ਉੱਥੇ ਹੀ ਚੱਕ ਸੁਹੇਲੇ ਵਾਲਾ ਮਾਈਨਰ ਦਾ ਉਦਘਾਟਨ ਵੀ ਕੀਤਾ ਗਿਆ ਤੇ ਇਸ ਨੂੰ ਕਿਸਾਨਾਂ ਨੂੰ ਸਮਰਪਿਤ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਮਾਈਨਰ ਤਕਰੀਬਨ 13 ਕਿਲੋਮੀਟਰ ਲੰਬਾ ਹੈ ਤੇ ਇਸ ਨਾਲ ਤਕਰੀਬਨ 5500 ਏਕੜ ਜ਼ਮੀਨ ਨੂੰ ਪਾਣੀ ਮਿਲ ਸਕੇਗਾ।
ਵਾਲਾ ਮਾਈਨਰ ਉਹ ਬਣ ਕੇ ਤਿਆਰ ਹੋਇਆ ਤੇ ਉਹਦਾ ਅੱਜ ਸਾਡੇ ਮਾਣਯੋਗ ਐਮਐਲਏ ਸਾਹਿਬ ਗੋਲਡੀ ਕੰਬੋਜ ਜੀ ਤੇ ਸਾਡੇ ਗੋਲਡੀ ਮੁਸਾਫਿਰ ਜੀ, ਇਹਨਾਂ ਦੀ ਹਾਜ਼ਰੀ ਦੇ ਵਿੱਚ ਤੇ ਸਾਰੇ
ਗਗਨ, ਮੇਰਾ ਮਾਈਕ ਲਾ ਦੇਣਾ।
ਇਹ 13 ਕਿਲੋਮੀਟਰ ਲੰਬਾ ਮਾਈਨਰ ਏਰੀਆ ਜਿਹੜੀ ਉਹ ਜ਼ਮੀਨ ਪੁਆਇੰਟ ਹੋ ਗਿਆ ਤੇ ਇਸ ਦੇ ਨਾਲ 10 ਪਿੰਡਾਂ ਦੇ 5500 ਏਕੜ ਜ਼ਮੀਨ ਨੂੰ ਪਾਣੀ ਲੱਗੇਗਾ। ਔਰ ਇਹਦੇ ਸਰਵੇ ਹੈ ਜਿਹੜਾ ਉਹ 1980 ਦੇ ਵਿੱਚ ਹੋਇਆ। ਮਤਲਬ ਕਹਿਣ ਦਾ ਕਿ 40-45 ਸਾਲਾਂ ਤੱਕ ਉਹ ਸਰਵੇ ਹੀ ਰਿਹਾ। ਇੱਥੇ ਵੱਡੀਆਂ ਵੱਡੀਆਂ ਹਸਤੀਆਂ ਰਹੀਆਂ, ਜਿੱਤ ਕੇ ਜਾਂਦੀਆਂ ਰਹੀਆਂ, ਜਿਨ੍ਹਾਂ ਦੇ ਇੱਕ ਇਸ਼ਾਰੇ ਤੇ ਸਾਰਾ ਪੰਜਾਬ ਚੱਲਦਾ ਸੀ, ਉਹ ਵੀ ਇੱਥੋਂ ਜਿੱਤ ਕੇ ਜਾਂਦੇ ਰਹੇ।
ਮੈਂ ਤਾਂ ਦੁਕਾਨ ਵੀ ਉਜਾੜ ਬੈਠਾ, ਕਿਉਂਕਿ ਸਾਡੇ ਵਾਲੇ ਜਿਹੜੇ ਆਮ ਆਦਮੀ ਪਾਰਟੀ ਦੇ ਸੱਜਣ ਭਰਾ ਹੈਗੇ ਸੀ, ਹੈਗੇ ਤਾਂ ਸਾਰੇ ਚੱਪਲ ਵਾਲੇ ਸੀ, ਗੱਲ ਤਾਂ ਸਹੀ ਹੈ ਐਮਐਲਏ ਦੀ।
ਪਰ ਅਫਸੋਸ ਦੀ ਗੱਲ ਇਹ ਹੈ ਕਿ 40-45 ਸਾਲ ਸਰਵੇ ਦੇ ਵਿੱਚ ਹੀ ਲਟਕਦਾ ਰਿਹਾ ਤੇ ਸਾਡੇ ਐਮਐਲਏ ਸਾਹਿਬ ਨੇ ਕੋਸ਼ਿਸ਼ ਕੀਤੀ, ਪਹਿਲੇ ਦਿਨ
ਤੇ ਭਰਾਓ, ਤੁਹਾਡੀ ਸਹੀ ਗੱਲ ਕਿਉਂਕਿ ਮਾੜੇ ਜਿਹੇ ਹੌਲੇ ਜਿਹੇ ਘਰਾਂ ਚੋਂ, ਮਿਹਨਤ ਮਜ਼ਦੂਰਾਂ ਵਿੱਚੋਂ ਪਲੇ ਸਾਂ ਤੇ ਤੁਸੀਂ ਸਾਥ ਦਿੱਤਾ ਸਾਰਿਆਂ ਨੇ ਤੇ ਪੰਜਾਬ ਦੇ ਵਿੱਚ ਸਰਕਾਰ ਬਣਾ ਦਿੱਤੀ।
ਲੱਗੇ ਇਸ ਤੇ ਵੀ ਮੈਂ ਖੇਤਾਂ ਨੂੰ ਪਾਣੀ ਤੇ 5500 ਏਕੜ ਜ਼ਮੀਨ ਨੂੰ ਜਿਨ੍ਹਾਂ ਲੋਕਾਂ ਨੇ ਆਸ ਮੁਕਾਤੀ ਤੀ, ਉਮੀਦ ਖਤਮ ਹੋ ਗਈ ਤੀ ਕਿ ਸਾਡੇ ਪਾਣੀ ਕਿੱਥੋਂ ਲੱਗਣਾ, ਉਹ ਆਸ ਹੈ ਜਿਹੜੀ ਇਹਨਾਂ ਨੇ, ਸਾਡੇ ਸਾਥੀਆਂ ਨੇ ਜਗਾਈ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਸਾਡਾ ਟੀਚਾ ਇਹ ਕਿ ਅਸੀਂ ਹਰ ਖੇਤ ਨੂੰ ਪਾਣੀ ਦੇਣਾ, ਟੇਲਾਂ ਤੱਕ ਪਾਣੀ ਪਹੁੰਚਾਉਣਾ ਹੈ।
ਤੁਹਾਨੂੰ ਸਲੂਟ ਕਰਦੇ ਆ, ਪਰ ਗੱਲ सरफरोशी की तमन्ना अब हमारे दिल में है, देखना है जोर कितना बाजुए कातिल में ਹੈ। ਇਸ ਇਲਾਕੇ ਦੇ ਜਿਹੜੇ ਕਹਿੰਦੇ ਸੀ 25-25 ਸਾਲ ਰਾਜ ਕਰਾਂਗੇ,
ਜਦੋਂ ਅਸੀਂ ਸ਼ੁਰੂ ਦੇ ਵਿੱਚ ਇਹ ਗੱਲ ਕਰਦੇ ਸੀ ਤਾਂ ਦੂਜੀਆਂ ਪਾਰਟੀਆਂ ਦੇ ਲੋਕ ਹੱਸਿਆ ਕਰਦੇ ਸੀ, ਪਰ ਅੱਜ ਤੁਹਾਡੇ ਸਾਹਮਣੇ ਆ ਸਾਰਾ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਉਣ ਦੇ ਵਿੱਚ ਕਾਮਯਾਬ ਹੋਏ।
ਸੁਣਿਆ ਤੁਸੀਂ ਸਾਰਿਆਂ ਨੇ ਸੁਣਿਆ, ਮੈਂ ਵੀ ਸੁਣਿਆ, ਕਹਿੰਦੇ ਇੱਥੇ 25।
ਦੋ ਦੋ ਚਾਰ ਚਾਰ ਬਜ਼ੁਰਗ ਸਾਡੇ ਚੜ੍ਹਾਈ ਕਰ ਗਏ, ਉਹਨਾਂ ਨੂੰ ਦੇਖਣ ਦਾ ਮੌਕਾ ਨਹੀਂ ਮਿਲਿਆ। ਅੱਜ ਸਾਡੀ ਤੀਜੀ ਪੀੜ੍ਹੀ ਇੱਥੇ ਖੜੀ ਹੈ। ਅਸੀਂ ਬਹੁਤ ਧੰਨਵਾਦੀ ਹਾਂ ਐਮਐਲਏ ਗੋਲਡੀ ਕੰਬੋਜ ਜੀ ਦੇ, ਜਿਨ੍ਹਾਂ ਦੇ ਵਿੱਚ ਮੈਂ ਪਹਿਲਾਂ ਸਟੇਜ ਤੇ ਬੋਲਿਆ ਸੀ ਵੀ ਚੱਪਲਾਂ ਦੇ ਵਿੱਚ ਜਾਂਦੇ ਰਹੇ ਸਾਡੇ ਨਾਲ। ਇਹ ਗੱਲ ਜੋ ਬੋਲੀ ਗਈ ਹਕੀਕਤ ਹੈ ਵੀ ਸਾਡੇ ਨਾਲ ਇੱਕ ਫਸਟ ਐਮਐਲਏ ਸੀ ਜਿਹੜਾ ਚੱਪਲਾਂ ਦੇ ਵਿੱਚ ਜਾਂਦਾ ਰਿਹਾ ਚੰਡੀਗੜ੍ਹ ਇਸ ਨਹਿਰ ਪਿੱਛੇ, ਤੇ ਤਾਂ ਹੀ ਇਹ ਨਹਿਰ ਬਣੀ ਆ। ਪਹਿਲਾਂ ਬੜੇ ਐਮਐਲਏ ਆਏ ਆ, ਬੜੇ ਗਏ ਆ, ਪਹਿਲਾਂ ਨਹੀਂ ਬਣੀ। ਇਹਦਾ ਜਦੋਂ ਚੱਲ ਗਈ, 10-20 ਪਿੰਡਾਂ ਨੂੰ ਸਾਡਾ ਨੁਹਾਰ ਬਦਲ ਦੂ,
ਕਾਫੀ ਫਾਇਦਾ ਹੋਏਗਾ,
ਬਹੁਤ ਜ਼ਿਆਦਾ ਫਾਇਦਾ ਹੋਊ।
Jagbani ਟੀਵੀ ਲਈ ਜਲਾਲਾਬਾਦ ਤੋਂ ਆਦਰਸ਼ ਜੋਸਨ ਦੀ ਰਿਪੋਰਟ।